ਭਾਰੀ ਗੁੱਸਾ ਹੈ। ਸੈਲਾਨੀਆਂ ਦੀ ਮੌਤ ਦੇ ਜਵਾਬ ਦੇ ਵਿੱਚ ਦੇਸ਼ ਭਰ ਦੇ ਵਿੱਚ ਅੱਤਵਾਦੀਆਂ ਦੇ ਪੁਤਲੇ ਸਾੜੇ ਜਾ ਰਹੇ ਹਨ। ਕੇਂਦਰ ਸਰਕਾਰ ਦੇ ਵੱਲੋਂ ਪਾਕਿਸਤਾਨ ਵਿਰੁੱਧ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਵਿਦੇਸ਼ ਮੰਤਰਾਲੇ ਨੇ ਸਿੰਧੂ ਜਲ ਸੰਧੀ ਨੂੰ ਅਸਥਾਈ ਤੌਰ ਤੇ ਮੁਅੱਤਲ ਕਰ ਦਿੱਤਾ ਹੈ ਤੇ ਅਟਾਰੀ ਚੈੱਕ ਪੋਸਟ ਨੂੰ ਵੀ ਬੰਦ ਕਰ ਦਿੱਤਾ ਗਿਆ। ਜਲੰਧਰ ਦੇ ਵਿੱਚ ਮੁਸਲਿਮ ਭਾਈਚਾਰੇ ਨੇ ਵਿਰੋਧ ਪ੍ਰਦਰਸ਼ਨ ਕੀਤਾ ਅਤੇ ਅੱਤਵਾਦ ਦਾ ਪੁਤਲਾ ਸਾੜਿਆ। ਸੋ ਅੱਤਵਾਦ ਦਾ ਪੁਤਲਾ ਸਾੜਿਆ ਗਿਆ, ਜਿੱਥੇ ਕਿ ਜਲੰਧਰ ਦੇ ਵਿੱਚ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਮੁਸਲਿਮ ਭਾਈਚਾਰੇ ਦੇ ਵੱਲੋਂ ਅੱਤਵਾਦੀ ਹਮਲੇ ਦੀ ਨਿਖੇਧੀ ਕੀਤੀ ਗਈ ਹੈ ਤੇ ਅੱਤਵਾਦ ਦਾ ਪੁਤਲਾ ਸਾੜਿਆ ਗਿਆ। ਦੱਸਦੇ ਕਿ ਦੇਸ਼ ਭਰ ਦੇ ਵਿੱਚ ਗੁੱਸਾ ਜਿਹੜਾ ਕਿ ਪੁਲਵਾਮਾ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਉਸ ਦੀ ਨਿਖੇਧੀ ਕੀਤੀ ਜਾ ਰਹੀ ਹੈ ਤੇ ਵੱਖ-ਵੱਖ ਥਾਵਾਂ ਤੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਅਸੀਂ ਈਦਗਾਹ ਸ਼ਾਹੀ ਜਾਮਾ ਮਸਜਿਦ, ਜੋ ਮੈਂ ਸੈਂਟਰ ਆਫ ਮੁਸਲਿਮ ਪੰਜਾਬ ਹੈ, ਅੱਜ ਉੱਥੋਂ ਅਸੀਂ ਅ, ਜਿਹੜਾ ਅੱਤਵਾਦੀ ਹਮਲਾ ਪਿਛਲੇ ਦਿਨੀ ਹੋਇਆ ਹੈ ਪਹਿਲਗਾਮ ਦੇ ਵਿੱਚ, ਉਹਦਾ ਪੁਰਜ਼ੋਰ ਤਰੀਕੇ ਦੇ ਨਾਲ ਵਿਰੋਧ ਕੀਤਾ ਹੈ ਅਤੇ ਅੱਤਵਾਦ ਦਾ ਅਸਲੀ ਪੁ- ਪੁਤਲਾ ਸਾੜਿਆ ਹੈ, ਤਾਂ ਇੱਕ ਮੈਸੇਜ ਆਵੇ ਪੂਰੀ ਦੁਨੀਆ ਨੂੰ ਕਿ ਜਦੋਂ ਕੋਈ ਗੱਲ ਅੱਤਵਾਦ ਦੀ ਹੁੰਦੀ ਹੈ ਤਾਂ ਉਹਦੇ ਵਿੱਚ ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਣੇ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਵੀ ਆਰ ਇੰਡੀਅਨ, ਅਸੀਂ ਇੰਡੀਅਨ ਆ, ਅਸੀਂ ਭਾਰਤੀ ਹਾਂ। ਅਸੀਂ ਸਾਡੇ ਲਈ ਭਾਰਤ ਪਹਿਲਾਂ, ਸਾਡਾ ਨੇਸ਼ਨ ਪਹਿਲਾਂ ਆ, ਬਾਅਦ ਦੇ ਵਿੱਚ ਅਸੀਂ ਧਰ- ਧਰਮ ਅ, ਅ, ਜਿਹੜਾ ਆਪਣਾ ਦੇਖਦੇ ਹਾਂ। ਜੋ ਇਹ ਘਟਨਾ ਵਾਪਰੀ ਹੈ, ਜਿਨ੍ਹਾਂ ਲੋਕਾਂ ਨੇ ਘਟਨਾ ਕੀਤੀ ਹੈ, ਜੋ ਜੈਨੋਸਾਈਡ ਲੋਕਾਂ ਦਾ ਕਤਲੇਆਮ ਕੀਤਾ ਹੈ, ਉੱਥੇ ਸ਼ਹਾਦਤਾਂ ਲੋਕਾਂ ਦੀਆਂ ਹੋਈਆਂ ਹੈ, ਉਹਨਾਂ ਲੋ- ਉਹਨਾਂ ਪਰਿਵਾਰਾਂ ਦੇ ਨਾਲ ਅਸੀਂ ਖੜੇ ਹਾਂ। ਸਾਡੀ ਪੂਰੀ ਸਿੰਪਥੀ ਉਹਨਾਂ ਦੇ ਨਾਲ ਹੈ, ਹਮਦਰਦੀ ਉਹਨਾਂ ਦੇ ਨਾਲ ਹੈ। ਅੱਜ ਜਿੰਨਾ ਦੁਖੀ ਪਰੇਸ਼ਾਨ ਉਹ ਉਹ ਨੇ ਪਰਿਵਾਰ ਨੇ, ਉਨਾ ਹੀ ਦੁਖੀ ਪਰੇਸ਼ਾਨ ਭਾਰਤ ਦਾ ਹਰ ਇੱਕ ਨਾਗਰਿਕ ਹੈ, ਉਹਨਾਂ ਦੇ ਨਾਲ ਖੜਾ ਹੈ। ਬਟ ਮੈਂ ਅਹ, ਅੱਜ ਤੁਹਾਡੇ ਇਸ ਮੀਡੀਆ ਦੇ ਅਹ, ਮਾਧਿਅਮ ਰਾਹੀਂ ਇੱਕ ਅਪੀਲ ਕਰਨਾ ਚਾਹੂੰਗਾ ਆਪਣੇ ਭਾਰਤ ਵਾਸੀਆਂ ਨੂੰ ਕਿ ਅਸੀਂ ਜੋ ਸ਼ੈਤਾਨ ਆਏ ਸੀ, ਦਹਿਸ਼ਤਗਰਦ ਆਏ ਸੀ, ਜੋ ਦਹਿਸ਼ਤਗਰਦਾਂ ਨੇ ਉੱਥੇ ਧਰਮ ਪੁੱਛ ਕੇ ਜੋ ਅਹ, ਗੇ- ਜਿਹੜਾ ਚੱਲ ਰਹੀ ਹੈ ਗੱਲ ਧਰਮ ਦੀ, ਧਰਮ ਪੁੱਛਣ ਦੀ ਜੋ ਗੱਲ ਕੀਤੀ ਹੈ, ਧਰਮ ਪੁੱਛ ਕੇ ਜੋ ਨੈਰੇਟਿਵ ਬਿਲਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਬ੍ਰੇਕ ਕਰਨਾ ਹੈ। ਆਪਾਂ ਸਾਰੇ ਇਕੱਠੇ ਹਾਂ। ਰਿਲੀਜਨ ਹਿੰਦੂ, ਮੁਸਲਮਾਨ, ਸਿੱਖ, ਈਸਾਈ ਹੋ ਸਕਦਾ ਹੈ, ਪਰ ਵੀ ਆਰ ਇੰਡੀਅਨ।